ਬੈਂਗਣ ਕਿਸੇ ਨੂੰ ਪਸੰਦ ਆਉਣ ਚਾਹੇ ਨਾ ਆਉਣ, ਪਰ ਇਹਦਾ ਭੜਥਾ ਹਰ ਇੱਕ ਨੂੰ ਪਸੰਦ ਆਉਂਦਾ। ਜਿਹੜਾ ਅੱਜ ਆਪਾਂ ਬੈਂਗਣ ਦਾ ਭੜਥਾ ਤਿਆਰ ਕਰਾਂਗੇ, ਉਹਦਾ ਸਵਾਦ ਬਿਲਕੁਲ ਚੁੱਲ੍ਹੇ ਤੇ ਭੁੰਨੇ ਹੋਏ ਬੈਂਗਣਾ ਵਰਗਾ ਆਊਗਾ। ਟੇਸਟੀ ਇੰਨਾ ਬਣੂਗਾ ਕਿ ਤੁਸੀਂ ਬਾਰ-ਬਾਰ ਬਣਾਇਆ ਕਰੋਗੇ। ਨਾ ਹੀ ਇਹਨਾਂ ਨੂੰ ਗੈਸ ਤੇ ਮਚਾਉਣ ਦੀ ਲੋੜ ਹੈ ਤੇ ਨਾ ਹੀ ਤੁਹਾਨੂੰ ਇਹਨਾਂ ਨੂੰ ਉਬਾਲਣ ਦੀ ਲੋੜ ਹੈ। ਸਿੰਪਲ ਜਿਹਾ ਤਰੀਕਾ ਇਹ ਭੜਥਾ ਬਣਾਉਣ ਲਈ। ਦੋ ਆਪਾਂ ਬੈਂਗਣ ਲੈ ਲਏ, ਉਹਨੂੰ ਧੋ ਕੇ ਚੰਗੀ ਤਰ੍ਹਾਂ ਤੁਸੀਂ ਸਾਫ਼ ਕਰ ਲਿਓ। ਉਸ ਤੋਂ ਬਾਅਦ ਇਹਨੂੰ ਲੰਬੇ ਲੰਬੇ ਪੀਸਾਂ ਵਿੱਚ ਕੱਟ ਲਿਓ, ਯਾਨੀ ਕਿ ਇੱਕ ਬੈਂਗਣ ਦੇ ਤੁਸੀਂ 4 ਪੀਸ ਕਰ ਲੈਣੇ ਆ। ਮੋਟੇ ਬੀਜ ਵਗੈਰਾ ਹੋਏ ਤਾਂ ਉਹਨਾਂ ਨੂੰ ਤੁਸੀਂ ਬਾਹਰ ਕੱਢ ਦਿਓ। ਜੇ ਇਹਦੇ ਵਿੱਚੋਂ ਕੋਈ ਕਈ ਵਾਰੀ ਕੀੜੇ ਵਗੈਰਾ ਹੋਣ ਤਾਂ ਉਹ ਵੀ ਤੁਸੀਂ ਆਰਾਮ ਨਾਲ ਦੇਖ ਸਕਦੇ ਹੋ, ਕਿਉਂਕਿ ਜਦੋਂ ਹੀ ਆਪਾਂ ਉਬਾਲਦੇ ਹਾਂ ਜਾਂ ਗੈਸ ਤੇ ਇਹਨਾਂ ਨੂੰ ਸਾੜਦੇ ਹਾਂ ਤਾਂ ਪਤਾ ਨਹੀਂ ਲੱਗਦਾ। ਫਿਰ ਅੱਜ ਲਵਾਂਗੇ ਆਪਾਂ ਤਵੀ, ਕਿਉਂਕਿ ਇਹ ਅੱਜ ਆਪਾਂ ਭੜਥਾ ਤਵੀ ਤੇ ਤਿਆਰ ਕਰਾਂਗੇ। ਇਹਦੇ ਵਿੱਚ ਇੱਕ ਸਪੂਨ ਭਰ ਕੇ ਆਪਾਂ ਪਾਵਾਂਗੇ ਤੇਲ ਦਾ। ਜਦੋਂ ਹੀ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤਾਂ ਕੱਟੇ ਹੋਏ ਬੈਂਗਣਾਂ ਨੂੰ ਹੌਲੀ ਹੌਲੀ ਕਰਕੇ ਇਹਦੇ ਉੱਪਰ ਰੱਖ ਦਾਂਗੇ ਆਪਾਂ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ, ਕਿਉਂਕਿ ਜ਼ਿਆਦਾ ਤੇਜ਼ ਗੈਸ ਕਰੋਗੇ ਤਾਂ ਇਹ ਵਿੱਚੋਂ ਕੱਚੇ ਰਹਿ ਜਾਣਗੇ ਤੇ ਬਾਹਰੋਂ ਸੜ ਜਾਣਗੇ। ਜਦੋਂ ਹੀ ਤੁਸੀਂ ਇਸ ਤਰੀਕੇ ਨਾਲ ਭੜਥਾ ਬਣਾਓਗੇ ਤਾਂ ਲੋਹੇ ਦੀ ਤਵੀ ਵਰਤਿਓ, ਕਿਉਂਕਿ ਉਹਦਾ ਇੱਕ ਕਲਰ ਵੀ ਆਉਂਦਾ ਤੇ ਬਾਕੀ ਲੋਹੇ ਦੀ ਤਵੀ ਉੱਤੇ ਬਣੀਆਂ ਚੀਜ਼ਾਂ ਬਹੁਤ ਜ਼ਿਆਦਾ ਟੇਸਟੀ ਹੁੰਦੀਆਂ ਨੇ। ਤੁਸੀਂ ਇੱਥੇ ਲੋਹੇ ਦੀ ਕੜਾਹੀ ਵੀ ਵਰਤ ਸਕਦੇ ਹੋ, ਕਿਉਂਕਿ ਕਈਆਂ ਕੋਲੇ ਐਡੀ ਵੱਡੀ ਤਵੀ ਹੁੰਦੀ ਵੀ ਨਹੀਂ, ਘਰ ਵਿੱਚ ਆਪਣੇ ਕੋਲ ਨਾਰਮਲ ਤਵੇ ਹੀ ਹੁੰਦਾ। 3 ਕੁ ਮਿੰਟਾਂ ਦੇ ਬਾਅਦ ਹੀ ਆਪਾਂ ਇਹਦੀ ਉਲਟ ਪਲਟ ਕਰਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਸੀ, ਹੌਲੀ ਹੌਲੀ ਪੱਕਿਆ, ਕਾਫੀ ਜ਼ਿਆਦਾ ਸੌਫਟ ਵੀ ਹੋ ਚੁੱਕੀ ਹੈ, ਪਰ ਇੱਕ ਵਾਰੀ ਇਹਦੀ ਆਪਾਂ ਉਲਟ ਪਲਟ ਕਰਕੇ 1-2 ਮਿੰਟਾਂ ਲਈ ਫੇਰ ਪਕਾ ਲਿਆ। ਉਸ ਤੋਂ ਬਾਅਦ ਦੋ ਕੱਟੇ ਆਪਾਂ ਟਮਾਟਰ ਤੇ ਉਹਨਾਂ ਨੂੰ ਵੀ ਤਵੀ ਤੇ ਇਸੇ ਤਰੀਕੇ ਨਾਲ ਹੀ ਰੱਖ ਦਾਂਗੇ। ਟਮਾਟਰ ਇਹਦੇ ਵਿੱਚ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹੋ, ਜਿਨ੍ਹਾਂ ਨੂੰ ਇੱਕ ਪਸੰਦ ਹੋਵੇ ਇੱਕ ਪਾ ਲਿਓ, ਨਹੀਂ ਤੁਸੀਂ 2-3 ਵੀ ਪਾ ਸਕਦੇ ਹੋ। 4-5 ਕਲੀਆਂ ਲਸਣ ਦੀਆਂ ਤੇ 3-4 ਹਰੀਆਂ ਮਿਰਚਾਂ, ਉਹਨਾਂ ਨੂੰ ਵੀ ਆਪਾਂ ਇਸੇ ਤਵੀ ਦੇ ਉੱਪਰ ਭੁੰਨਾਂਗੇ। ਜਦੋਂ ਹੀ ਉਲਟ ਪਲਟ ਕੀਤਾ ਤਾਂ ਇਹ ਬਹੁਤ ਜ਼ਿਆਦਾ ਸੌਫਟ ਇੱਥੇ ਹੋ ਚੁੱਕੇ ਸੀ। 5-6 ਮਿੰਟਾਂ ਦੇ ਵਿੱਚ ਹੀ ਇਹ ਸੌਫਟ ਹੋ ਗਏ, ਸਟੀਮ ਤੇ ਤਿਆਰ ਹੋਏ ਹੈ ਤੇ ਹਲਕੇ ਹਲਕੇ ਜਿਹੇ ਉੱਪਰੋਂ ਇਹਨਾਂ ਨੇ ਆਪਣਾ ਕਲਰ ਵੀ ਦਿੱਤਾ, ਜਿਵੇਂ ਆਪਾਂ ਚੁੱਲ੍ਹੇ ਵਿੱਚ ਭੁੰਨ ਕੇ ਬਣਾਏ ਹੋਣ, ਤੇ ਆਰਾਮ ਨਾਲ ਹੀ ਇਹਨਾਂ ਦਾ ਛਿਲਕਾ ਜਿਹੜਾ ਉੱਤਰ ਜੂਗਾ। ਤਵੀ ਕਾਫੀ ਜ਼ਿਆਦਾ ਗਰਮ ਸੀ, ਸਾਰੀਆਂ ਚੀਜ਼ਾਂ ਨੂੰ ਪੱਕਦਿਆਂ ਨੂੰ 8 ਤੋਂ 9 ਮਿੰਟ ਆਰਾਮ ਨਾਲ ਹੋ ਗਏ। ਉਸ ਤੋਂ ਬਾਅਦ ਆਪਾਂ ਗੈਸ ਨੂੰ ਕਰਤਾ ਬੰਦ ਤੇ ਇਹਨਾਂ ਨੂੰ ਢੱਕ ਕੇ ਇਸੇ ਤਰ੍ਹਾਂ ਹੀ ਰੱਖ ਦਾਂਗੇ, ਤਾਂ ਕਿ ਜਿਹੜੀ ਵੀ ਥੋੜ੍ਹੀ ਬਹੁਤ ਇਹਦੇ ਵਿੱਚ ਕਸਰ ਹੈ ਆਰਾਮ ਨਾਲ ਬਣ ਜਾਣਗੇ। ਫਿਰ ਇੱਕ ਲੈ ਲਾਂਗੇ ਪੈਨ ਤੇ ਉਹਦੇ ਵਿੱਚ ਇੱਕ ਸਪੂਨ ਪਾਵਾਂਗੇ ਤੇਲ ਦਾ, ਚੰਗੀ ਤਰ੍ਹਾਂ ਕਰਾਂਗੇ ਗਰਮ, ਵਿੱਚ ਭੁੰਨਾਂਗੇ ਜੀਰਾ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਇੱਕ ਸੁੱਕੀ ਲਾਲ ਮਿਰਚ। ਜਿਹਨੂੰ ਅਦਰਕ ਦਾ ਟੇਸਟ ਵਧੀਆ ਲੱਗਦਾ ਹੋਵੇ ਪਾ ਲਿਓ, ਪਰ ਆਪਾਂ ਨਹੀਂ ਪਾਇਆ ਕਿਉਂਕਿ ਬੈਂਗਣ ਵੈਸੇ ਹੀ ਬਹੁਤ ਗਰਮ ਹੁੰਦੇ ਆ, ਇਸ ਲਈ ਆਪਾਂ ਇਹਦੇ ਵਿੱਚ ਅਦਰਕ ਮਿਕਸ ਨਹੀਂ ਕੀਤਾ। ਉਸ ਤੋਂ ਬਾਅਦ ਬਰੀਕ ਕੱਟੇ ਪਾਏ 2-3 ਪਿਆਜ਼। ਗੈਸ ਦੀ ਫਲੇਮ ਬਿਲਕੁਲ ਸਲੋ ਕਰ ਲਾਂਗੇ, ਕਿਉਂਕਿ ਤੇਲ ਇੱਥੇ ਕਾਫੀ ਗਰਮ ਹੋ ਚੁੱਕਿਆ ਸੀ। ਜਦੋਂ ਹੀ ਆਪਾਂ ਦੋ ਚੀਜ਼ਾਂ ਇਕੱਠੀਆਂ ਤਿਆਰ ਕਰਦੇ ਹਾਂ ਤਾਂ ਥੋੜ੍ਹਾ ਬਹੁਤ ਧਿਆਨ ਇੱਧਰ ਉੱਧਰ ਹੋ ਹੀ ਜਾਂਦਾ। ਗੈਸ ਦੀ ਫਲੇਮ ਬਿਲਕੁਲ ਸਲੋ ਹੈ, ਪਿਆਜ਼ ਪੱਕਦੇ ਨੂੰ 4 ਤੋਂ 5 ਮਿੰਟ ਆਰਾਮ ਨਾਲ ਹੋ ਗਏ। ਐਨੀ ਜਿਹੜੇ ਆਪਣੇ ਬੈਂਗਣ ਸੀ ਬਿਲਕੁਲ ਪੱਕ ਚੁੱਕੇ ਨੇ। ਸਭ ਦੇ ਛਿਲਕੇ ਆਪਾਂ ਹੌਲੀ ਹੌਲੀ ਉਤਾਰ ਲਾਂਗੇ, ਕਿਉਂਕਿ ਕਾਫੀ ਜ਼ਿਆਦਾ ਗਰਮ ਹੈ। ਜੇ ਤੁਹਾਡੇ ਕੋਲ ਟਾਈਮ ਹੋਇਆ ਥੋੜ੍ਹਾ ਜਿਹਾ ਠੰਡਾ ਕਰਕੇ ਉਤਾਰ ਲਿਓ, ਪਰ ਆਪਾਂ ਨਾਲ ਦੀ ਨਾਲ ਹੀ ਉਤਾਰਨੇ ਸੀ ਕਿਉਂਕਿ ਰੋਟੀ ਦਾ ਟਾਈਮ ਹੋ ਚੁੱਕਿਆ ਸੀ।
ਉਸ ਤੋਂ ਬਾਅਦ ਜਦੋਂ ਹੀ ਪਿਆਜ਼ ਪੱਕ ਗਏ, ਫਿਰ ਜ਼ਰੂਰਤ ਮੁਤਾਬਕ ਇਹਦੇ ਉੱਪਰ ਪਾ ਦਿਓ ਨਮਕ ਤੇ ਫਿਰ 1-2 ਮਿੰਟਾਂ ਲਈ ਇਹਨੂੰ ਪਕਾਉਂਦੇ ਜਾਇਓ। ਫਿਰ ਪਾਵਾਂਗੇ ਘਰ ਦੇ ਉਹੀ ਸਾਦੇ ਸਾਰੇ ਮਸਾਲੇ, ਨਮਕ, ਮਿਰਚ ਮਸਾਲਾ, ਹਲਦੀ, ਧਨੀਆ ਪਾਊਡਰ। ਧਨੀਆ ਪਾਊਡਰ ਜ਼ਰੂਰ ਪਾਇਓ ਕਿਉਂਕਿ ਬੜੀ ਸੋਹਣੀ ਇਹਦੇ ਵਿੱਚ ਖੁਸ਼ਬੂ ਆਊਗੀ ਤੇ ਨਾਲੇ ਅਲੱਗ ਹੀ ਸਵਾਦ ਦਿੰਦਾ ਹੈਗਾ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਾਂਗੇ, ਪਰ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਜ਼ਰੂਰ ਪਾਵਾਂਗੇ ਕਿਉਂਕਿ ਜ਼ਿਆਦਾ ਆਪਾਂ ਤੇਲ ਨਹੀਂ ਪਾਇਆ ਸੀ। ਜੇ ਇਸੇ ਤਰੀਕੇ ਨਾਲ ਪਕਾਏ ਤਾਂ ਮਸਾਲੇ ਚੰਗੀ ਤਰ੍ਹਾਂ ਨਹੀਂ ਪੱਕਣੇ ਤੇ ਨਾਲ ਹੀ ਸੜ ਵੀ ਜਾਣਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਿਓ। ਉਸ ਤੋਂ ਬਾਅਦ ਜਦੋਂ ਹੀ ਇਹ 3-4 ਮਿੰਟਾਂ ਬਾਅਦ ਭੁੰਨੇਗੇ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ। ਮਟਰ ਇੱਥੇ ਆਪਾਂ ਫਰੋਜ਼ਨ ਵਰਤਾਂਗੇ, ਪਰ ਜੇ ਤੁਹਾਡੇ ਕੋਲ ਐਟ ਏ ਟਾਈਮ ਇਹ ਮਟਰ ਨਾ ਹੋਏ, ਸਿੰਪਲ ਮਟਰ ਹੋਏ ਜਿਹੜੇ ਆਪਾਂ ਬਾਜ਼ਾਰ ਵਿੱਚੋਂ ਤਾਜ਼ੇ ਲੈ ਕੇ ਆਉਣੇ ਆ, ਫਿਰ ਤੁਸੀਂ ਇਹਨਾਂ ਦੇ ਵਿੱਚ ਪਾਣੀ ਪਾ ਕੇ ਫਿਰ ਪਕਾਉਣਾ, ਪਰ ਉਹਨਾਂ ਨੂੰ ਪੱਕਣ 'ਤੇ ਕਾਫੀ ਟਾਈਮ ਲੱਗਦਾ, ਇਸੇ ਲਈ ਆਪਾਂ ਇਹਦੇ ਵਿੱਚ ਫਰੋਜ਼ਨ ਮਟਰ ਵਰਤੇ ਆ। 4 ਤੋਂ 5 ਮਿੰਟ ਸਲੋ ਫਲੇਮ 'ਤੇ ਇਹਨੂੰ ਹੌਲੀ ਹੌਲੀ ਆਪਾਂ ਪਕਾਵਾਂਗੇ। ਐਨੇ ਹੀ ਇਹਨਾਂ ਦਾ ਆਪਾਂ ਛਿਲਕਾ ਉਤਾਰ ਦਾਂਗੇ। ਜ਼ਿਆਦਾ ਮੋਟਾ ਇਹਨਾਂ ਦਾ ਛਿਲਕਾ ਨਹੀਂ ਉਤਰੂਗਾ ਕਿਉਂਕਿ ਆਪਾਂ ਸਟੀਮ 'ਤੇ ਪਕਾਏ ਹੈ। ਬੜੇ ਹੀ ਵਧੀਆ ਪੱਕ ਕੇ ਇਹ ਤਿਆਰ ਹੋ ਗਏ। ਫਿਰ ਕਿਸੇ ਵੀ ਮੈਸ਼ਰ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਿਓ। ਜਿਵੇਂ ਜਿਵੇਂ ਮੈਸ਼ ਕਰ ਰਹੇ ਹਾਂ, ਦੇਖੋ ਤੁਹਾਨੂੰ ਪਤਾ ਲੱਗ ਹੀ ਰਿਹਾ ਹੋਊਗਾ ਵੀ ਕਿੰਨੇ ਵਧੀਆ ਤਰੀਕੇ ਨਾਲ ਇਹ ਪੱਕ ਗਏ। ਤੇ ਹਲਕਾ ਜਿਹਾ ਇਹਦਾ ਤਵੀ ਦਾ ਵੀ ਇਹਨੂੰ ਕਲਰ ਆਇਆਗਾ। ਆਮ ਭੜਥੇ ਨਾਲੋਂ ਇਹਦਾ ਕਲਰ ਡਾਰਕ ਹੋਊਗਾ। ਹਲਦੀ ਵਗੈਰਾ ਇਹਦੇ ਵਿੱਚ ਘੱਟ ਹੀ ਪਾਇਓ, ਨਾ ਇਹਦੇ ਵਿੱਚ ਰੰਗ ਵਾਲੀ ਦੇਗੀ ਮਿਰਚ ਪਾਉਣ ਦੀ ਜ਼ਰੂਰਤ ਹੈ ਕਿਉਂਕਿ ਇਹ ਤਵੀ ਨੇ ਆਪਣਾ ਸਵਾਦ ਦਿੱਤਾ, ਆਪਣਾ ਹੀ ਇਹਨੂੰ ਕਲਰ ਦਿੱਤਾ। ਕਈ ਵਾਰ ਜਦੋਂ ਅਸੀਂ ਵਿਆਹਾਂ ਸ਼ਾਦੀਆਂ 'ਚ ਜਾਂਦੇ ਹਾਂ ਤੇ ਕਿਤੇ ਕਿਤੇ ਭੜਥਾ ਬਣਿਆ ਹੁੰਦਾ, ਉਹ ਭੜਥਾ ਇਸੇ ਤਰੀਕੇ ਨਾਲ ਹੀ ਬਣਾਇਆ ਜਾਂਦਾ। ਐਨੇ ਹੀ ਤਿਆਰ ਹੋਏ ਮਟਰ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਚੰਗੀ ਤਰ੍ਹਾਂ ਮੈਸ਼ਰ ਨਾਲ 1-2 ਮਿੰਟਾਂ ਲਈ ਫੇਰ ਮੈਸ਼ ਕਰ ਲਿਓ, ਨਾਲ ਨਾਲ ਇਹ ਪੱਕਦਾ ਰਹੂਗਾ। ਜਦੋਂ ਹੀ ਤੁਸੀਂ ਇਹਦੇ ਵਿੱਚ ਮਟਰ ਮਿਕਸ ਕਰੋਗੇ, ਨਾਲ ਦੀ ਨਾਲ ਹੀ ਗੈਸ ਨੂੰ ਤੁਸੀਂ ਦੁਬਾਰਾ ਸਟਾਰਟ ਕਰ ਲੈਣਾ ਤੇ ਜਿਵੇਂ ਜਿਵੇਂ ਮੈਸ਼ ਕਰਦੇ ਜਾਓਗੇ, ਨਾਲ ਨਾਲ ਪੱਕਦਾ ਜਾਊਗਾ। ਬਹੁਤ ਹੀ ਮਜ਼ੇਦਾਰ, ਟੇਸਟੀ, ਲਾਜਵਾਬ ਭੜਥਾ ਬਣ ਕੇ ਤਿਆਰ ਹੈ। ਇਹਦਾ ਅਲੱਗ ਹੀ ਸਵਾਦ ਆਉਂਦਾ। ਆਮ ਘਰਾਂ ਵਿੱਚ ਆਪਾਂ ਬੈਂਗਣਾਂ ਨੂੰ ਉਬਾਲ ਕੇ ਬਣਾਉਣੇ ਆ, ਗੈਸ 'ਤੇ ਭੁੰਨ ਕੇ ਬਣਾਉਣੇ ਆ, ਪਰ ਇੱਕ ਵਾਰੀ ਤੁਸੀਂ ਮੇਰਾ ਤਰੀਕਾ ਵਰਤ ਕੇ ਜ਼ਰੂਰ ਦੇਖਿਓ, 2 ਦੀ ਥਾਂ 'ਤੇ 4 ਰੋਟੀਆਂ ਖਾਓਗੇ ਤੇ ਜਿਨ੍ਹਾਂ ਨੂੰ ਨਹੀਂ ਪਸੰਦ ਉਹ ਵੀ ਭੱਜ ਭੱਜ ਕੇ ਖਾਣਗੇ। ਉੱਪਰ ਦੀ ਪਾਤਾ ਹਰਾ ਹਰਾ ਧਨੀਆ ਤੇ ਹੁਣ ਆਪਾਂ ਇਹਨੂੰ ਕਰਾਂਗੇ ਸਰਵ ਕਿਉਂਕਿ ਰੋਟੀ ਦਾ ਟਾਈਮ ਹੋ ਚੁੱਕਿਆ ਸੀ। ਤੇ ਜਿਨ੍ਹਾਂ ਦੇ ਮੂੰਹ ਵਿੱਚ ਦੇਖ ਕੇ ਇਹਨੂੰ ਪਾਣੀ ਆ ਰਿਹਾ, ਤੇ ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦਾ ਬਣਿਆ ਭੜਥਾ ਕਿਹੋ ਜਿਹਾ ਲੱਗਿਆ ਤੇ ਵੀਡੀਓ ਨੂੰ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।